ਪੰਚਾਇਤੀ ਚੋਣਾਂ ਦੌਰਾਨ ਲਗਾਤਾਰ ਵਿਗੜ ਰਹੇ ਸੂਬੇ ਦੇ ਹਾਲਾਤਾਂ ਨੂੰ ਲੈ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੂਬਾ ਜਨਰਲ ਸਕੱਤਰ ਬਰਿੰਦਰ ਸਿੰਘ ਛੋਟੇਪੁਰ ਦੇ ਧਾਰੀਵਾਲ ਗ੍ਰਹਿ ਵਿਖੇ ਪੰਜਾਬ ਕਾਂਗਰਸ ਦੀ ਇੱਕ ਅਹਿਮ ਬੈਠਕ ਹੋਈ ਹੈ, ਜਿਸ ਵਿੱਚ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ, ਮੌਜੂਦਾ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੰਤਰੀ ਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਲੀਡਰਾਂ ਨੇ ਬਰਿੰਦਰ ਸਿੰਘ ਛੋਟੇਪੁਰ ਦਾ ਹਾਲਚਾਲ ਵੀ ਜਾਣਿਆ ਔਰ ਇਸ ਦੇ ਬਾਅਦ ਪੰਚਾਇਤੀ ਚੋਣਾਂ ਦੇ ਦੌਰਾਨ ਜੋ ਅਫਸਰਸ਼ਾਹੀ ਵੱਲੋਂ ਸਮੁੱਚੇ ਪੰਜਾਬ ਭਰ ਦੇ ਵਿੱਚ ਕਾਂਗਰਸੀ ਵਰਕਰਾਂ ਨੂੰ ਐਨਓਸੀ ਔਰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ, ਇਸ ਨੂੰ ਲੈ ਕੇ ਲਗਾਤਾਰ ਇੱਕ ਵਿਸਤ੍ਰਿਤ ਚਰਚਾ ਹੋਈ ਹੈ। ਔਰ ਇਸ ਬੈਠਕ ਦੇ ਦੌਰਾਨ ਗੱਲਬਾਤ ਦੌਰਾਨ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਇਹ ਪੰਚਾਇਤੀ ਚੋਣਾਂ ਨਹੀਂ ਹਨ, ਇਹ ਤਾਂ 200 ਕਰੋੜ ਦੇ ਕਰੀਬ ਦਾ ਸਰਕਾਰ ਨੇ ਇੱਕ ਖਰਚਾ ਹੀ ਬਣਾ ਕੇ ਬਿੱਲ ਪਾਸ ਕਰਾਉਣਾ ਹੈ। ਲਗਾਤਾਰ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਵੇਲੇ ਹਾਲਾਤ ਨਾਜ਼ੁਕ ਹੋ ਚੁੱਕੇ ਹਨ, ਕਾਂਗਰਸੀ ਵਰਕਰਾਂ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ ਔਰ ਸਮੁੱਚੇ ਪੰਜਾਬ 'ਚ ਅਫਸਰਸ਼ਾਹੀ ਵੱਲੋਂ ਲਗਾਤਾਰ ਧੱਕਾ ਕੀਤਾ ਜਾ ਰਿਹਾ ਵਾ, ਜਿਸ ਦਾ ਕਾਂਗਰਸੀ ਵਰਕਰ ਤੇ ਲੀਡਰ ਡਟਵਾਂ ਵਿਰੋਧ ਕਰਨਗੇ।
ਠੀਕ ਕਰੋ, ਪੰਚਾਇਤੀ ਚੋਣਾਂ ਤੇ ਹੈ ਹੀ ਨਹੀਂ ਇਹ। ਇਹ ਚੋਣਾਂ ਦੀ ਲੁੱਟ ਖਸੁੱਟ ਆ ਜਿਹੜੀ ਆਮ ਪਾਰਟੀ ਜਿਹੜੀ ਉਹ ਕਰਨ ਲੱਗੀ ਆ। ਚੋਣਾਂ ਹੋਣ ਤੇ ਫਿਰ ਤਾਂ ਰੌਲਾ ਗੋਲਾ ਹੀ ਨਾ ਹੋਏ, ਨਾ ਕਿਤੇ ਗੋਲੀ ਚੱਲੇ, ਨਾ ਅਸੀਂ ਕਿਤੇ ਰੁਪਈਏ। ਬਾਕੀ ਪ੍ਰਤਾਪ ਹੋਰਾਂ ਦੀ, ਸੁਖਜਿੰਦਰ ਐਮਪੀ ਸਾਹਿਬ ਦੀ ਲੀਡਰਸ਼ਿਪ ਥੱਲੇ ਅਸੀਂ ਡੀਸੀ ਸਾਹਿਬ ਕੋਲ ਗਏ ਸਨ। ਇਹ ਪ੍ਰਤਾਪ ਜੀ ਅਗਲੀ ਗੱਲ ਦੱਸ ਦਿੰਦੇ ਨੇ ਉੱਥੇ ਕੀ ਹੋਇਆ।
ਸਰ, ਤੁਹਾਡੇ ਹਲਕੇ ਦੇ ਵਿੱਚ ਵੀ ਕੱਲ੍ਹ ਪਤਾ ਲੱਗਾ ਸੀਗਾ ਕਿ ਉੱਥੇ ਵੀ ਹਾਲਾਤ ਜਿਹੜੇ ਆ ਕਿ ਅਫਸਰ ਜਿਹੜੇ ਆ ਸੁਣਵਾਈ ਨਹੀਂ ਕਰ ਰਹੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਸਾਡੇ ਹਲਕੇ ਜੀ ਸਾਰੇ ਪੰਜਾਬ ਦੀ ਹਾਲਤ ਆ ਤੇ ਸਾਡੇ ਹਲਕੇ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਸਾਰੇ ਇੱਕੋ ਹੀ ਕਿਸਮ ਦੀ ਗੱਲ ਆ। ਬਦਕਿਸਮਤੀ ਦੀ ਗੱਲ ਆ ਵੀ ਅਸੀਂ ਉਦੋਂ ਇਲੈਕਸ਼ਨ ਕਮਿਸ਼ਨ ਆਖਿਆ ਸੀ ਵੀ ਇੱਕ ਸੈਕਟਰੀ ਨੂੰ 90 ਪਿੰਡ, ਦੂਜੇ ਸੈਕਟਰੀ ਨੂੰ 80 ਪਿੰਡ, ਕੁਝ ਪਿੰਡ ਫਤਿਹਗੜ੍ਹ ਚੂੜੀਆਂ ਦੇ, ਕੁਝ ਪਿੰਡ ਬਟਾਲੇ ਦੇ, ਕੁਝ ਪਿੰਡ ਧਾਰੀਵਾਲ ਦੇ। ਉਹ ਸੈਕਟਰੀ ਲੋਕ ਕਿੱਥੇ ਲੱਭਣ? ਸੋ ਸਾਰੀ ਖੱਜਲ ਖਰਾਬੀ ਆ, ਸਰਕਾਰ ਦੀ ਨੀਅਤ ਮਾੜੀ ਆ, ਸਰਕਾਰ ਇਹ ਇਲੈਕਸ਼ਨਾਂ ਨਹੀਂ ਕਰਾਉਣਾ ਚਾਹੁੰਦੀ। ਮਤਲਬ ਸਰਕਾਰ ਇਹ ਇਲੈਕਸ਼ਨਾਂ ਜਿਹੜੀਆਂ ਉਹ ਪੁੱਠੇ ਸਿੱਧੇ ਢੰਗ ਨਾਲ ਜਿੱਤਣਾ ਚਾਹੁੰਦੀ ਹੈ ਤੇ ਫਿਰ ਆਖੇ ਕਿ ਇਸ਼ਤਿਹਾਰ ਲਾਉਣਗੇ ਵੀ ਪੰਜਾਬ 'ਚ ਆਪ ਪਾਰਟੀ ਪੂਰੇ ਜ਼ੋਰਾਂ ਨਾਲ ਜਿੱਤ ਗਈ, ਫਿਰ ਉਹਦਾ 200-300 ਕਰੋੜ ਦਾ ਬਿੱਲ ਜਿਹੜਾ ਉਹ ਖਾਣਗੇ।